ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਆਜੋ ਦਿਖਾਈਏ ਤੁਹਾਨੂੰ ਇੱਕ ਸੋਹਣਾ ਜਿਹਾ ਏਰੀਆ। ਦੇਖੋ, ਐਨ ਭਰੀ ਪਈ ਆ ਨਾ ਧਰਤੀ ਫੁੱਲਾਂ ਨਾਲ, ਪਰ ਇਹ ਕੋਈ ਖੇਤੀ ਨਹੀਂ ਕੀਤੀ ਹੋਈ। ਇਹ ਇੱਕ ਘਾਹ, ਜਦੋਂ ਵਾਹਣ ਇਹ ਵਾਹ ਕੇ ਛੱਡ ਦਿੰਦੇ ਆ ਤੇ ਸਨੋ ਪੈਂਦੀ ਆ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਆਪੀ ਘਾਹ ਉੱਠ ਖੜਦਾ, ਤੇ ਹੁਣ ਇਹਨੂੰ ਵਾਹ ਕੇ ਬਸ ਇੱਥੇ ਜਿਹੜੀ ਕੋਈ ਫਸਲ ਬੀਜਣੀ ਆ ਉਹ ਬੀਜ ਦੇਣਗੇ। ਪਰ ਐਨ ਫੁੱਲਾਂ ਨਾਲ ਭਰਿਆ ਪਿਆ ਖੇਤ, ਦੂਰੋਂ ਜਦੋਂ ਦੇਖੀਦਾ ਐਂ ਲੱਗਦਾ ਵੀ ਜਿਵੇਂ ਸਰ੍ਹੋਂ ਦੀ ਫਸਲ ਖੜ੍ਹੀ ਹੁੰਦੀ ਆ। ਪਰ ਐਂ ਦੇਖੋ, ਵਿੱਚ ਹੀ ਗੋਰੇ ਦਾ ਘਰ ਪਾਇਆ ਹੋਇਆ, ਉਹ ਸਾਹਮਣੇ ਪੰਡਾਂ ਜਿਹੀਆਂ ਬੰਨ੍ਹ ਕੇ ਰੱਖੀਆਂ ਹੋਈਆਂ ਨੇ, ਜਿਹੜਾ ਚਾਰ ਪਾਉਂਦੇ ਨੇ ਪਸ਼ੂਆਂ ਵਾਸਤੇ। ਦੇਖੋ, ਐਨ ਸੋਹਣਾ ਮਾਹੌਲ ਆ ਨਾ, ਐਨ ਖੁੱਲ੍ਹੇ ਖੇਤ, ਤੇ ਕਿਤੇ ਕਣਕ ਖੜ੍ਹੀ ਆ, ਕਿਤੇ ਇਸ ਤਰ੍ਹਾਂ ਘਾਹ ਖੜ੍ਹਾ, ਕਿਤੇ ਵਾਹ ਕੇ ਛੱਡੀ ਹੋਈ ਆ ਜ਼ਮੀਨ। ਐਨ ਵਧੀਆ ਸੋਹਣਾ ਨਜ਼ਾਰਾ, ਪੰਜਾਬ ਦਾ ਭੁਲੇਖਾ ਪੈਂਦਾ। ਆਹ ਦੇਖੋ, ਐਨ ਖੁੱਲ੍ਹੀਆਂ ਜ਼ਮੀਨਾਂ ਵਾਹ ਕੇ ਛੱਡੀਆਂ ਹੋਈਆਂ, ਐਂ ਲੱਗਦਾ ਨਾ ਜਮਾਂ ਬੱਦਲਾਂ ਦੇ ਵਿੱਚ ਹੀ ਬੈਠੇ ਹੋਈਏ, ਲਗਭਗ ਐਂ ਲੱਗਦਾ ਵੀ ਨੇੜੇ ਹੀ ਆ। ਤੇ ਆਹ ਛੱਡਿਆ ਹੋਇਆ ਜੰਗਲ, ਦਸਵਾਂ ਹਿੱਸਾ ਕਹਿੰਦੇ ਇੱਥੇ ਜੰਗਲ ਛੱਡਣਾ ਪੈਂਦਾ, ਕਾਨੂੰਨ ਆ ਇਹ। ਇਹ ਹੈਗਾ ਜੀ ਓਹਾਇਓ ਅਮਰੀਕਾ ਦਾ ਕਾਨੂੰਨ, ਕਿਉਂ ਇੱਥੇ ਹਰੇਕ ਸੂਬੇ ਦਾ ਆਪੋ ਆਪਣਾ ਕਾਨੂੰਨ ਆ। ਆਪਣੇ ਪੰਜਾਬ ਤੇ ਹੋਰ ਸੂਬਿਆਂ ਦੇ ਵੀ ਅੱਡੋ ਅੱਡ ਕਾਨੂੰਨ ਨੇ, ਇੱਥੇ ਵੀ ਉਵੇਂ ਹੀ ਆ। ਤੇ ਜੇ ਨਹੀਂ ਛੱਡਦਾ ਕੋਈ ਜੰਗਲ ਤਾਂ ਉਹਨੂੰ ਜੁਰਮਾਨਾ ਤੇ ਸਜ਼ਾ ਵੀ ਆ। ਹੋ ਸਕਦਾ ਕਿਸੇ ਹੋਰ ਸੂਬੇ 'ਚ ਇਹ ਕਾਨੂੰਨ ਨਾ ਹੋਵੇ, ਪਰ ਇੱਥੇ ਜ਼ਰੂਰ ਆ। ਪੰਜਾਬ 'ਚ ਵੀ ਹੋਣਾ ਚਾਹੀਦਾ, ਪਰ ਆਪਣੇ ਕੋਲ ਇੰਨੀਆਂ ਜ਼ਮੀਨਾਂ ਨਹੀਂ ਹੈਗੀਆਂ, ਜ਼ਮੀਨਾਂ ਦੀ ਤੰਗੀ ਆ। ਤੇ ਇੱਥੇ ਜ਼ਮੀਨਾਂ ਲਗਭਗ ਖੁੱਲ੍ਹੀਆਂ ਨੇ, ਵਧੀਆ ਜ਼ਮੀਨਾਂ ਨੇ। ਤੇ ਆਹ ਕਣਕ ਆ ਉਹ, ਇਹਦੇ ਉੱਤੋਂ ਦੀ ਸਨੋ ਵੀ ਪਈ ਆ, ਤੇ ਸਨੋ ਤੋਂ ਬਾਅਦ ਦੇ ਵਿੱਚ ਦੇਖੋ ਕਿੰਨੀ ਸੋਹਣੀ ਕਣਕ ਉੱਠੀ ਹੋਈ ਆ, ਐਨ ਵਧੀਆ ਖੜ੍ਹੀ ਆ। ਤੇ ਇਹ ਵੱਢੀ ਜਾਊਗੀ ਜੁਲਾਈ ਦੇ ਵਿੱਚ, ਯਾਨੀ ਕਿ ਸੱਤਵੇਂ ਮਹੀਨੇ ਦੇ ਵਿੱਚ। ਮੱਕੀ ਵੱਢੀ ਜਾਂਦੀ ਆ ਨੌਵੇਂ ਮਹੀਨੇ ਦੇ ਵਿੱਚ। ਸੋ ਇਹੋ ਜਿਹਾ ਹਿਸਾਬ ਕਿਤਾਬ ਆ। ਲਾਈਕ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ।